ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸਿੱਖਾਂਗੇ ਸ਼ਿਮਲਾ ਮਿਰਚ ਦੀ ਸਬਜ਼ੀ ਬਣਾਉਣੀ। ਬਹੁਤ ਹੀ ਸਿੰਪਲ ਹੈ ਇਹ, ਤੇ ਚਲੋ ਅੱਜ ਕਰਦੇ ਹਾਂ ਟਰਾਈ। ਇਹਦੇ ਲਈ ਆਪਾਂ ਨੂੰ ਪਹਿਲਾਂ ਚਾਹੀਦਾ ਇੱਕ ਪਿਆਜ਼, ਆਲੂ ਤੇ ਕੱਟੀ ਹੋਈ ਸ਼ਿਮਲਾ ਮਿਰਚ ਤੇ ਕੱਟਿਆ ਹੋਇਆ ਟਮਾਟਰ, ਹਰੀ ਮਿਰਚ ਹੋ ਗਿਆ, ਅਦਰਕ ਹੋ ਗਈ ਤੇ ਲਸਣ ਹੋ ਗਿਆ। ਸ਼ਿਮਲਾ ਮਿਰਚ ਨੂੰ ਆਪਾਂ ਬਰੀਕ ਸਲਾਈਸ ਦੇ ਵਿੱਚ ਕੱਟ ਲੈਣਾ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਤੇ ਇੱਦਾਂ ਕਰਨਾ ਸਬਜ਼ੀ ਆਪਾਂ ਨੂੰ ਖਾਣ ਨੂੰ ਵੀ ਬਹੁਤ ਟੇਸਟੀ ਲੱਗੂਗੀ ਤੇ ਬਹੁਤ ਵਧੀਆ ਲੱਗਦੀ ਹੈ ਦੇਖਣ ਨੂੰ ਵੀ। ਸ਼ਿਮਲਾ ਮਿਰਚ ਕੱਟਣ ਤੋਂ ਬਾਅਦ ਆਪਾਂ ਇੱਕ ਲੈਣਾ ਪਿਆਜ਼, ਉਹਨੂੰ ਵੀ ਆਪਾਂ ਸਲਾਈਸਾਂ ਦੇ ਵਿੱਚ ਕੱਟਣਾ। ਧਿਆਨ ਰੱਖੇ ਕਿ ਜਿਹੜਾ ਪਿਆਜ਼ ਆ ਉਹ ਆਪਾਂ ਜ਼ਿਆਦਾ ਬਰੀਕ ਨਹੀਂ ਕੱਟਣਾ ਹੈਗਾ, ਕਿਉਂਕਿ ਉਹ ਫਿਰ ਸਬਜ਼ੀ ਦਾ ਟੇਸਟ ਨਹੀਂ ਰਹਿੰਦਾ ਹੈਗਾ, ਉਹ ਵਿੱਚ ਫਿਰ ਘੁਲ ਜਾਂਦਾ ਹੈਗਾ। ਤੇ ਆਪਾਂ ਸਲਾਈਸਾਂ ਦੇ ਨਾਲ ਹੀ ਇਹਨੂੰ ਕੱਟਣਾ ਹੈ। ਬਹੁਤ ਹੀ ਵਧੀਆ ਬਣਦੀ ਹੈ ਇਹਦੇ ਨਾਲ ਸਬਜ਼ੀ ਆਪਣੀ। ਇਸ ਤੋਂ ਬਾਅਦ ਆਪਾਂ ਲਿਆ ਹੈਗਾ ਆਲੂ, ਇਹਨੂੰ ਵੀ ਆਪਾਂ ਬਰੀਕ ਕੱਟ ਲੈਣਾ ਤੇ ਜ਼ਿਆਦਾ ਇਹਨੂੰ ਮੋਟਾ ਨਹੀਂ ਕੱਟਣਾ ਹੈਗਾ। ਸਾਰਾ ਕੁਝ ਰੈਡੀ ਹੋਣ ਤੋਂ ਬਾਅਦ ਹੁਣ ਆਪਾਂ ਲਈ ਇੱਕ ਕੜਾਹੀ, ਉਹਦੇ ਵਿੱਚ ਆਪਾਂ ਘਿਓ ਪਾ ਦਾਂਗੇ ਥੋੜ੍ਹਾ ਜਿਹਾ। ਇਹਨੂੰ 1 ਤੋਂ 2 ਮਿੰਟ ਲਈ ਗਰਮ ਹੋਣ ਦੇਵਾਂਗੇ। ਤੁਸੀਂ ਦੇਖੋ ਤੇਲ ਰੈਡੀ ਆ। ਉਹਦੇ ਵਿੱਚ ਆਪਾਂ ਫਿਰ 1 ਚਮਚ ਜੀਰਾ ਪਾ ਦਾਂਗੇ ਤੇ ਉਸ ਤੋਂ ਬਾਅਦ ਫਿਰ ਇਹਦੇ ਵਿੱਚ ਪਾ ਦਾਂਗੇ ਕੱਟਿਆ ਹੋਇਆ ਪਿਆਜ਼ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਦਾਂਗੇ। ਜਦੋਂ ਤੱਕ ਇਹ ਬਰਾਊਨ ਜਿਹਾ ਹੋ ਜਾਊਗਾ ਉਦੋਂ ਤੱਕ ਆਪਾਂ ਇਹਨਾਂ ਨੂੰ ਹਿਲਾਉਂਦੇ ਰਹਿਣਾ ਪਿਆਜ਼ਾਂ ਨੂੰ, ਤੇ ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾ ਦਾਂਗੇ ਲਾਲ ਮਿਰਚ, ਹਲਦੀ, ਗਰਮ ਮਸਾਲਾ ਤੇ ਨਮਕ। ਲਾਲ ਮਿਰਚ ਤੇ ਨਮਕ ਤੁਸੀਂ ਸਵਾਦ ਅਨੁਸਾਰ ਪਾ ਸਕਦੇ ਹੋ ਇਹਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਲਾਲ ਟਮਾਟਰ, ਕੱਟਿਆ ਹੋਇਆ ਲਸਣ ਤੇ ਅਦਰਕ ਤੇ ਹਰੀ ਮਿਰਚ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਤੇ 3 ਤੋਂ 4 ਮਿੰਟ ਤੱਕ ਇਹਨੂੰ ਚੰਗੀ ਤਰ੍ਹਾਂ ਪਕਾਉਣਾ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਤੜਕਾ ਬਿਲਕੁਲ ਰੈਡੀ ਆ ਆਪਣਾ। ਇਹਦੇ ਵਿੱਚ ਆਪਾਂ ਪਾ ਦਾਂਗੇ ਹੁਣ ਆਲੂ ਤੇ ਕੱਟੀ ਹੋਈ ਸ਼ਿਮਲਾ ਮਿਰਚ ਤੇ ਮਿਕਸ ਕਰ ਦਾਂਗੇ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ।
ਤੜਕੇ ਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਣਾ। ਤੁਸੀਂ ਥੋੜ੍ਹਾ ਜਿਹਾ ਪਾਣੀ ਵੀ ਪਾ ਸਕਦੇ ਹੋ ਤਾਂ ਕਿ ਜਿਹੜੇ ਆਪਣੇ ਮਸਾਲੇ ਆ ਉਹ ਥੱਲੇ ਨਾ ਲੱਗਣ। ਅਤੇ ਇਹਨੂੰ ਚੰਗੀ ਤਰ੍ਹਾਂ ਫਿਰ ਢੱਕ ਦੇਣਾ ਆਪਾਂ 15 ਤੋਂ 20 ਮਿੰਟ ਲਈ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਸਬਜ਼ੀ ਬਣ ਕੇ ਤਿਆਰ ਆ। ਸਬਜ਼ੀ ਬਹੁਤ ਵਧੀਆ ਬਣੀ ਆ ਅਤੇ ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਘਰੇ। ਵੀਡੀਓ ਵਧੀਆ ਲੱਗੀ, ਲਾਈਕ ਐਂਡ ਸ਼ੇਅਰ ਅਤੇ ਕਮੈਂਟ ਕਰ ਦਿਓ। Thank you.